ਮੈਂ ਇਹਨਾਂ ਨੂੰ ਇਹਨਾਂ ਦੇ ਭਵਿੱਖ ਵਾਸਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਨੀ ਹਾਂ ਔਰ ਮੇਰੀ ਸਾਰੀ ਟੀਮ, ਵਿਸ਼ੇਸ਼ ਤੌਰ ਤੇ ਇੱਥੇ ਅੰਕੁਸ਼ ਜੀ ਇੱਕ ਛੋਟੇ ਸੱਦੇ ਤੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੇਰੀ ਸਾਰੀ ਮੀਡੀਆ ਭਾਈਚਾਰਾ ਧੰਨਵਾਦ ਕਰਦੀ ਹਾਂ। ਔਰ ਜਿਹੜਾ Song ਅਕਸਰ ਮੈਂ ਗੁਣਗੁਣਾਉਂਦੀ ਰਹਿੰਦੀ ਹਾਂ, ਇਹ ਸਿਰਫ ਹੁਣ ਨਹੀਂ, ਜਦੋਂ ਮੈਂ ਛੋਟੀ ਸੀ ਤਾਂ ਇਹ Song ਅਕਸਰ ਮੈਂ ਬੋਲਦੀ ਹੁੰਦੀ ਸੀ, ਤਾਂ ਕਿਤੇ ਨਾ ਕਿਤੇ ਜਿਹੜਾ Song ਹੈ ਉਹ ਮੈਨੂੰ ਮੋਟੀਵੇਸ਼ਨ ਵੀ ਦਿੰਦਾ ਹੈ ਔਰ ਕਿਤੇ ਨਾ ਕਿਤੇ Song ਨਾਲ ਮੈਂ ਇਮੋਸ਼ਨਲ ਵੀ ਹੋ ਜਾਂਦੀ ਹਾਂ। रुक जाना नहीं तू कहीं हार के, कांटों पे चल के मिलेंगे साए बहार के। ओ राही, ओ राही, ओ राही, ओ राही, चलते चलते मेरे ये गीत याद रखना, कभी अलविदा ना कहना, कभी अलविदा ना कहना। रोते हंसते बस यूं ही तुम गुनगुनाते रहना। क्या? कभी अलविदा ना कहना, कभी अलविदा ना कहना। ਔਰ ਇੱਕ ਲੜਾਈ ਤਾਂ ਵੈਸੇ ਸਾਡੀ ਹੁੰਦੀ ਰਹਿੰਦੀ ਹੈ, ਪਰ ਤੇਰੀ ਮੇਰੀ ਜੋੜੀ ਪਾਵੇ ਕਹਿਰ ਮਿੱਠਿਆ, ਤਾਂ ਇੱਕ ਛੋਟਾ ਜਿਹਾ Song ਚਲੋ ਗਾ ਹੀ ਦੇਣਾ ਚਾਹੀਦਾ ਹੈ। हमें और जीने की चाहत ना होती, हमें और जीने की चाहत ना होती, अगर तुम ना होते, अगर तुम ना होते। हमें और जीने की चाहत ना होती, अगर तुम ना होते, अगर तुम ना होते। और एक स्पेशल Song ਮੇਰੀ ਸਾਰੀ ਟੀਮ ਵਾਸਤੇ। तुम साथ हो जब अपने, दुनिया को दिखा देंगे, हम मौत को जीने के अंदाज़ सिखा देंगे। तुम साथ हो जब अपने, दुनिया को दिखा देंगे, हम मौत को जीने के अंदाज़ सिखा देंगे, हम मौत को जीने के अंदाज़ सिखा देंगे। ਧੰਨਵਾਦ ਜੀ।
ਇਹ ਅਗਲੀ ਕੈਸੇਟ ਤੁਹਾਡੀ ਤਾਂ ਨਹੀਂ ਆ ਰਹੀ ਜੀ ਕਿਤੇ? ਚਲੋ, ਬਹੁਤ ਅੱਛਾ ਜੀ, ਗੀਤ ਦਾ ਗੀਤ ਨਾਲ ਸਵਾਗਤ ਹੋਇਆ ਹੈ। ਉਹ ਗੱਲ ਵੱਖਰੀ ਵੀ ਦੋ ਗਾਣਾ ਜੋੜੀ ਦਾ ਸਿਰਫ ਇੱਕ ਸਿੰਗਲ ਹੋਇਆ ਹੈ, ਅਗਲੇ ਦੋ ਗਾਣਾ ਜੋੜੀ ਦੇ ਉਮੀਦ ਕਰ ਸਕਦੇ ਹਾਂ ਅਸੀਂ।
ਅੰਕੁਸ਼ ਜੀ ਕੋਲ ਵੀ ਪਲੀਜ਼ ਲਵੋ, ਇਹਨਾਂ ਕੋਲ ਵੀ, ਰਾਜਵੀਰ ਵੀਰ ਜੀ।
ਹਾਂਜੀ, ਆਜੋ ਅੰਕੁਸ਼ ਜੀ, ਆਜੋ, ਆਜੋ।
ਕਮਾਲ ਹੈ।
ਹਾਂ, ਆਓ।
ਇਹ ਤੁਹਾਡੇ ਮਹੱਲੇ ਤੋਂ ਹੀ ਪਹਿਲੇ ਰਿਲੀਜ਼ ਹੋ ਕੇ ਆਏ ਨੇ ਜੀ। ਮਾਈਕ ਦੇ ਦਿਓ ਅੰਕੁਸ਼ ਜੀ ਨੂੰ।
ਮਾਈਕ ਦੇ ਮੈਂ ਲਓ ਅੰਕੁਸ਼ ਵੀਰੇ।
ਜੇ ਸਾਡੀ ਸਾਰੀ ਟੀਮ ਵਿਸ਼ੇਸ਼ ਤੌਰ ਤੇ ਪਹੁੰਚ, ਸਾਰਿਆਂ ਵੱਲੋਂ ਹੀ ਤੁਸੀਂ ਲਵੋ ਨਾ, ਤਾਂ ਕਿ ਸਾਰਿਆਂ ਦੇ ਵਿਊਜ਼ ਪਹੁੰਚਣਗੇ।
ਹਾਂਜੀ ਅੰਕੁਸ਼ ਜੀ।
ਬੜੇ ਹੀ ਮਾਣ ਦੀ ਗੱਲ ਹੈ ਜੀ ਫਾਜ਼ਿਲਕਾ ਦੇ ਲਈ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸਾਡੇ ਦੋਨੋਂ ਹੀ ਸਿੰਗਰ, ਉਹਨਾਂ ਦਾ Song ਤੇਰੀ ਮੇਰੀ ਜੋੜੀ ਪਾਵੇ ਕਹਿਰ ਮਿੱਠਿਆ ਪੂਰੇ ਪੰਜਾਬ ਦੇ ਵਿੱਚ ਕਹਿਰ ਡਾਲ ਰਹੀ ਹੈ। ਇਹਨਾਂ ਦਾ ਗਾਣਾ ਲੋਕ ਬੜੇ ਹੀ ਪਿਆਰ ਦੇ ਨਾਲ ਸੁਣ ਰਹੇ ਹੈ, ਸ਼ੇਅਰ ਕਰ ਰਹੇ ਹੈ। ਔਰ ਇਸ ਤਰ੍ਹਾਂ ਹੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਦੀ ਜੋੜੀ ਇਸ ਤਰ੍ਹਾਂ ਹੀ ਬਣੀ ਰਹੇ ਔਰ ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਇਹਨਾਂ ਦੇ ਗਾਣੇ ਚੱਲਦੇ ਰਹਿਣ। ਔਰ ਮੈਂ ਇੱਕ ਗੱਲ ਹੋਰ ਕਹਾਂਗਾ, doctor BD Sachdeva welfare society, ਆਮ ਤੌਰ ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਵੀ ਦੇਖਦੇ ਹਾਂ, ਕਈ ਤਰ੍ਹਾਂ ਦੇ ਉਪਰਾਲੇ ਸੰਸਥਾ ਵੱਲੋਂ ਕੀਤੇ ਜਾਂਦੇ ਆ, ਪੌਦੇ ਲਗਾਏ ਜਾਂਦੇ ਆ, ਪੌਦਿਆਂ ਦੇ ਨਾਲ ਟਰੀ ਗਾਰਡ ਵੰਡੇ ਜਾਂਦੇ ਆ, ਮੈਡੀਕਲ ਚੈੱਕਅਪ ਕੈਂਪ ਲਗਾਏ ਜਾਂਦੇ ਆ ਔਰ ਇਸ ਤਰ੍ਹਾਂ ਫਾਜ਼ਿਲਕਾ ਦੇ ਬੱਚਿਆਂ ਨੂੰ ਉਤਸ਼ਾਹ ਭਰਨਾ, ਉਹਨਾਂ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਕਰਨਾ, ਇਹ ਬੜਾ ਹੀ ਅੱਛਾ ਪ੍ਰਯਾਸ ਜੋ doctor BD Sachdeva welfare society ਕਰ ਰਹੀ ਹੈ, ਇਹਨਾਂ ਦਾ ਸਾਰਾ ਹੀ ਕਾਰਜ ਸ਼ਲਾਘਾਯੋਗ ਹੈ। ਤਾਂ ਮੈਂ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕਰਦਾ, ਜੇ ਇਹ ਤੇਰੀ ਮੇਰੀ ਜੋੜੀ ਔਰ ਇਹ ਤੇਰੀ ਮੇਰੀ ਜੋੜੀ, ਦੋਨੋਂ ਹੀ ਜੋੜੀਆਂ ਇਸੇ ਤਰ੍ਹਾਂ ਪ੍ਰਮਾਤਮਾ ਦੋਨਾਂ ਨੂੰ ਤਰੱਕੀ ਬਖਸ਼ੇ ਔਰ ਇਸ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਤੇ ਆਸ਼ੀਰਵਾਦ ਬਣਾਏ ਰੱਖੇ।
ਹਾਂਜੀ ਰਾਜ ਜੀ।
ਹਾਂਜੀ।
ਫਾਜ਼ਿਲਕਾ ਸ਼ਹਿਰ ਜੋ ਬੜਾ ਇਤਿਹਾਸਿਕ ਸ਼ਹਿਰ ਵੀ ਹੈ, ਇਹਨੇ ਫਾਜ਼ਿਲਕਾ ਨੇ ਸਮੇਂ-ਸਮੇਂ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਈ ਕਲਾਕਾਰ ਸਾਹਿਤਿਆ ਦੇ ਖੇਤਰ, ਗਾਇਕੀ ਦੇ ਖੇਤਰ ਦੇ ਵਿੱਚ, ਲਿਰਿਕਸ ਦੇ ਖੇਤਰ ਦੇ ਵਿੱਚ ਕਈ ਕਲਾਕਾਰ ਇੱਥੇ ਦਿੱਤੇ ਨੇ। ਅੱਜ ਇੱਕ ਨਵੀਂ ਸਿੰਗਰ ਜੋੜੀ ਸੋਨੂ ਸੰਜੀਵ ਤੇ ਕੀਨੂ ਕਾਇਨਾਤ, ਇਹਨਾਂ ਦਾ ਜੋ ਗੀਤ ਕਾਫੀ ਪਪੂਲਰ ਹੋ ਰਿਹਾ ਹੈ, ਤੇਰੀ ਮੇਰੀ ਜੋੜੀ। ਅਸੀਂ ਇਹਨਾਂ ਨੂੰ ਇਹਨਾਂ ਦੇ ਨਵੇਂ ਗੀਤ ਲਈ ਬੜੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਇਹਨਾਂ ਦੇ ਆਉਣ ਵਾਲੇ ਸਿੰਗਿੰਗ ਦੇ ਫਿਊਚਰ ਵਾਸਤੇ ਇਹਨਾਂ ਦੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਇਹਨਾਂ ਦੀ ਸਿੰਗਿੰਗ ਦੇ ਖੇਤਰ ਦੇ ਵਿੱਚ ਇਹ ਹੋਰ ਵੱਧ ਕੇ ਚੜ੍ਹ ਕੇ ਤਰੱਕੀ ਕਰਨ ਤੇ ਪਰਮਾਤਮਾ ਇਹਨਾਂ ਨੂੰ ਹੋਰ ਰੰਗ ਭਾਗ ਲਗਾਵੇ।
ਰਾਜਵੀਰ ਜੀ ਵੀ ਰਾਈਟਰ ਨੇ ਇੱਕ, ਬਹੁਤ ਵਧੀਆ ਰਾਈਟਿੰਗ ਕਰਦੇ ਨੇ ਤੇ ਇਹਨਾਂ ਦੀ ਕਲਮ ਬਹੁਤ ਵਧੀਆ ਹੈ।
ਬਹੁਤ ਬਹੁਤ ਸ਼ੁਕਰੀਆ।
ਹਾਂ, ਰਾਜਵੀਰ ਜੀ ਬਹੁਤ ਵਧੀਆ ਰਾਈਟਰ ਨੇ।
ਸੁਭਾਸ਼ ਵੀਰੇ।
ਆਓ, ਆਓ, ਆਓ।
ਇੱਧਰ ਹੀ ਆ ਜਾਓ।
ਨਾਲ ਨਾਲ ਜ਼ਰੂਰਤ ਹੀ ਨਹੀਂ। ਬਸ, ਬਸ, ਇੱਕ ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਫਾਜ਼ਿਲਕਾ ਦੇ ਵਿੱਚ ਇੱਕ ਨਵੀਂ ਸਿੰਗਰ ਜੋੜੀ ਜੋ ਗਾਣਾ ਉਹਨਾਂ ਨੇ ਲਾਂਚ ਕਰਿਆ, ਤੇਰੀ ਮੇਰੀ ਜੋੜੀ, ਬਹੁਤ ਹੀ ਵਧੀਆ ਗਾਣਾ, ਸਾਰੇ ਸ਼ਹਿਰ ਵਾਸੀਆਂ ਨੇ ਵੀ ਸੁਣਿਆ, ਪੂਰੇ ਪੰਜਾਬ ਨੇ ਸੁਣਿਆ, ਬਹੁਤ ਵਧੀਆ ਹਿੱਟ ਜਾ ਰਿਹਾ ਹੈ। ਔਰ ਜੋ BD Sachdeva memorial ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਮਾਣ ਸਤਿਕਾਰ ਦਿੱਤਾ ਗਿਆ ਹੈ। ਇਹ ਵੀ ਇਹਨਾਂ ਨਾਲ ਵੀ ਇਹਨਾਂ ਦਾ ਕੌਨਫੀਡੈਂਸ ਵਧੇਗਾ ਤਾਂ ਕਿ ਆਪ ਅੱਗੇ ਹੋਰ ਨਵੇਂ ਸੌਂਗਸ ਕਰ ਸਕਣ। ਫਿਊਚਰ ਵਾਸਤੇ ਇਹਨਾਂ ਨੂੰ ਬੈਸਟ ਆਫ ਲੱਕ ਹੈ, ਬੈਸਟ ਵਿਸ਼ਿਜ਼ ਨੇ ਔਰ ਇਦਾਂ ਹੀ ਚੰਗੇ ਚੰਗੇ ਸੌਂਗਸ ਜੋ ਹੈ ਸਾਡੇ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਦਿੰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।